ਰੱਬ ਜਾਣੇ ਇਹ ਕਿੱਥੇ ਛੱਡਦੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇਹ ਕਿਡਨੈਪ ਕਰਕੇ ਲਿਜਾ ਰਹੇ ਆ।
ਕਿਹੜਾ ਕਿਡਨੈਪ ਕਰਕੇ ਲੈ ਜਾ ਰਿਹਾ ਤੇਰੇ ਬੰਦੇ ਨੂੰ?
ਇਹਦਾ ਡਾਕਟਰੀ ਮਨਾ ਕਰਾ ਲਓ ਪਹਿਲਾਂ, ਇਹਦਾ ਡਾਕਟਰੀ ਮਨਾ ਕਰਾ
ਤੂੰ ਯਾਰ ਤੂੰ ਛੱਡ ਤੂੰ
ਕਿਹਦਾ ਕਿਹਦਾ ਕਿਹਦਾ
ਲਓ।
ਵੀਡੀਓ, ਤੂੰ ਯਾਰ ਇੱਕ
ਕਰਾਂ?
ਇਹਦਾ ਚਿੱਟੇ ਦਾ ਰੱਜਿਆ, ਚਿੱਟੇ ਦਾ ਰੱਜਿਆ, ਉਹ ਚਿੱਟੇ ਦਾ ਰੱਜਿਆ ਹੈ।
ਮਿੰਟ, ਮੇਰੇ ਮੁਲਾਜ਼ਮ ਨੂੰ ਹੱਥ ਕਿਉਂ ਪਾਇਆ ਤੂੰ? ਤੂੰ ਇੱਕ ਮਿੰਟ, ਇੱਕ ਮਿੰਟ, ਤੂੰ ਮੰਨ ਲੈ। ਚੱਲ ਐ ਕਰ, ਚੱਲ ਠੀਕ ਹੈ, ਆ ਵੀਡੀਓ ਰਿਕਾਰਡ ਕਰ, ਚੱਲ ਆ ਚੱਲ।
ਆ ਨਾਲ ਆ ਕਰਾ ਲੈ।
ਕਿੱਥੇ ਚੱਲ ਗਏ?
ਤੈਨੂੰ ਅਧਿਕਾਰ ਹੈ, ਤੂੰ ਜੋ ਤੇਰੇ ਮੂੰਹ ਚ ਆਇਆ ਤੂੰ ਬੋਲੀ ਜਾਏਗਾ।
ਤੇਰਾ ਤੈਨੂੰ ਦਿਖਾ ਰਿਹਾ ਸਾਡੀ ਸਟੇਜ ਤੇ ਆ ਕੇ ਗੰਦ
ਬਕਵਾਸ ਕਰੀ ਜਾਂਦਾ।
ਤਾਂ ਯਾਰ ਤੇਰੀ ਸਟੇਜ ਤੇ ਕੌਣ ਹੈ?
ਪਾਈ ਜਾਂਦੇ। ਸਾਡੀ ਸਟੇਜ ਤੇ ਤਾਂ ਖੜਾ ਯਾਰ, ਆਹ ਸਾਡੀ ਸਟੇਜ ਹੈ, ਸਾਡੀ ਸਟੇਜ ਤੇ ਤਾਂ ਖੜਾ ਤੂੰ।
ਕੌਣ ਹੈ ਤੇਰੀ ਸਟੇਜ ਤੇ? ਐਵੇਂ ਬੇਗਲ ਤੋਂ ਮਰਦੇ ਤੂੰ। ਤੂੰ ਡਰਾਉਣਾ ਸਿੱਖਿਆ ਸਾਨੂੰ?
ਅਸੀਂ ਡਰਦੇ ਡੁਰਦੇ ਤਾਂ ਡਰਦੇ ਤਾਂ ਅਸੀਂ AK-47 ਜਦੋਂ ਤੁਹਾਡੇ ਕੋਲੇ ਸੀਗੇ ਉਦੋਂ ਨਹੀਂ ਡਰੇ।
ਅਸੀਂ ਉਹ ਤੇ ਡਰਦੇ ਅਸੀਂ ਵੀ ਨਹੀਂ। ਉਹ ਸਰਦਾਰ ਸਾਹਿਬ, ਅਸੀਂ ਵੀ ਨਹੀਂ ਡਰਦੇਗੇ। ਉਹ ਅਸੀਂ ਵੀ ਨਹੀਂ ਡਰਦੇ।
ਤੁਸੀਂ ਚੱਕ ਕੇ ਮਾਵਾਂ ਦੇ ਪੁੱਤ ਮਾਰਿਆ, ਉਦੋਂ ਨਹੀਂ ਡਰੇ।
ਉਹ ਯਾਰ ਮੈਂ ਕਹਿੰਦਾ ਤੂੰ ਮੈਨੂੰ ਡਰਾਉਣਾ ਨਾ, ਵੀਡੀਓ ਬਣਾਉਣੀ ਆ ਲੈ, ਬਣਾ ਲਾ ਵੀਡੀਓ।
ਅਸੀਂ ਨਹੀਂ ਡਰਦੇ ਡਰਦੇ, ਇਹ ਤਾਂ ਪੈ ਗਈਆਂ ਬਥੇਰਾ ਕੁਛ ਹੋਊਗਾ।
ਮੈਂ ਕਹਿੰਦਾ ਬਣਾ ਲਾ ਵੀਡੀਓ, ਤੂੰ 20 ਬਣਾ ਲਾ ਵੀਡੀਓ ਮੇਰੀਆਂ।
ਉਹ ਤੂੰ ਆਪਦੀ ਵਰਦੀ ਬਚਾਈ ਚੱਲ, ਤੂੰ ਜਾ,
ਬਚਾ ਵਰਦੀ ਦੱਸ ਲੈ,
ਤਾਂ ਤੂੰ
ਤੂੰ ਦੇ, ਤੂੰ ਸਾਡੇ ਨਾਲ ਧੱਕਾ ਨਹੀਂ ਕਰ
ਬਕਵਾਸ ਕਰੀ ਜਾਂਦਾ।
ਮੇਰੀਆਂ 50 ਵੀਡੀਓ ਬਣਾ ਲਾ ਯਾਰ, ਸਾਨੂੰ ਕੀ ਲੋੜ ਹੈ?
ਸਕਦਾ। ਅਸੀਂ ਰਾਈਟ ਹੈ ਸਾਡਾ, ਰਾਈਟ ਹੈ, ਅਸੀਂ ਆਪਦੀ ਰੈਲੀ ਕਰਾਂਗੇ।
ਸਾਨੂੰ ਕੀ ਲੋੜ ਹੈ? ਸਾਨੂੰ ਕੀ ਲੋੜ? ਕਰ ਲੈ।
ਤੂੰ ਸਾਨੂੰ ਕੋਈ, ਤੂੰ ਸਾਡੇ ਸਾਡੀ
ਤੈਨੂੰ ਰੋਕਿਆ ਕਿਨੇ ਯਾਰ?
ਇਹ ਗੱਲ ਨਹੀਂ ਹੈਗੀ।
ਸਟੇਜ ਤੇ ਆ ਕੇ ਗੁੰਡਾਗਰਦੀ ਕਰਦਾ, ਤੂੰ ਸਾਡੇ ਬੰਦੇ ਕਿਡਨੈਪ ਕਰਕੇ ਲਿਜਾ ਰਿਹਾ, ਤੂੰ ਸਾਡੇ ਬੰਦਿਆਂ ਨੂੰ ਕਿਡਨੈਪ ਕਰਕੇ ਲਿਜਾ ਰਿਹਾ ਸੀ, ਤੂੰ ਸਾਡੇ ਬੰਦੇ ਨੂੰ ਕਿਡਨੈਪ ਕਰਕੇ।
ਤੈਨੂੰ ਰੋਕਿਆ ਕਿਨੇ? ਤੂੰ ਮੈਂ ਉੱਥੇ ਇੱਕ ਮਿੰਟ, ਸਾਡੇ ਮੁਲਾਜ਼ਮ ਸੜਕ ਤੇ ਜਾਂਦੇ ਪਏ ਨੇ, ਤੂੰ ਰੋਕਣ ਵਾਲਾ ਕੌਣ ਹੈ? ਤੂੰ ਸਾਡੇ ਮੁਲਾਜ਼ਮ ਨੂੰ ਰੋਕਣ ਵਾਲਾ ਕੌਣ ਹੈ? ਤੂੰ ਰੋਕਣ ਵਾਲਾ ਕੌਣ ਹੈ?
ਆਹ ਦੇਖੋ,
ਅਸੀਂ ਕੋਈ ਗੱਲ
ਆਹ ਦੇਖੋ ਜੀ, ਪੰਜਾਬ ਪੁਲਿਸ ਐਸਐਚਓ ਕਰਨਦੀਪ ਸਿੰਘ
ਗੱਲ ਕਰ ਲੈ ਤੂੰ। ਭਾਈ
ਜਿੰਨੀਆਂ ਮਰਜ਼ੀ ਬਣਾਉਂਦੀਆਂ ਬਣਾ ਲਾ ਮੇਰੀਆਂ, ਤੂੰ ਬਣਾ ਲਾ ਜਿੰਨੀਆਂ ਬਣਾਉਣੀਆਂ।
ਇਹ ਧੱਕਾ ਕਰ ਰਹੇ ਆ, ਆਹ ਧੱਕਾ ਕਰ ਰਿਹਾ।
ਕੀ ਧੱਕਾ ਕੀਤਾ? ਕੀ ਧੱਕਾ ਕੀਤਾ?
ਆ ਕੱਪੜੇ ਪਾੜਤੇ ਯਾਰ ਤੁਸੀਂ ਬੰਦੇ ਦੇ।
ਆਹ ਦੇਖੋ ਧੱਕਾ, ਆਹ ਦੇਖੋ,
ਕੀ ਧੱਕਾ ਕੀਤਾ?
ਆਹ ਦੇਖ।
ਆਹ ਦੇਖੋ,
ਤੂੰ ਬਣਾ ਲਾ ਯਾਰ, ਮੂਵੀ ਬਣਾ ਲਾ ਮੇਰੀ, ਬਣਾ ਲਾ, ਬਣਾ ਲਾ ਮੇਰੀ, ਬਣਾ ਲਾ, ਬਣਾ ਲਾ।
ਬੀਬੀ ਕਰ ਕੋਈ ਗੱਲ ਨਹੀਂ, ਤੁਹਾਡੀ ਬਣਾ ਲਈ ਸਾਰਿਆਂ ਦੀ ਅੱਜ, ਕੋਈ ਗੱਲ ਨਹੀਂ।
ਅਸੀਂ ਡਰਦੇ ਹਾਂ ਤੇਰੀ ਮੂਵੀ ਤੋਂ।
ਡਰਨ ਵਾਲੀ ਕੀ ਗੱਲ ਆ? ਬੋਲਦਾ ਕਿਵੇਂ ਆ?
ਇਹਦਾ ਪ੍ਰਭਾਵ ਇਸ ਗੱਲ ਦਾ ਪ੍ਰਭਾਵ ਹੈ ਯਾਰ।
ਡਰਨ ਵਾਲੀ ਕੀ ਗੱਲ ਆ? ਨਹੀਂ, ਡਰਨ ਵਾਲੀ ਕੀ ਗੱਲ ਆ? ਬਣਾਵਾ ਮੂਵੀ ਤੇਰੀ।
ਇੱਕ ਮਿੰਟ,
ਬੋਲਦਾ ਕਿਵੇਂ ਆ ਤੂੰ?
ਆਹ ਦੇਖੋ ਜੀ, ਆਹ ਦੇਖੋ ਜੀ,
ਤੁਸੀਂ ਸਾਡੇ ਗੱਲ ਪਾਓ,
ਨਹੀਂ, ਗੱਲ ਦਾ ਪਤਾ ਲੱਗੇ।
ਆਹ ਦੇਖੋ ਸਾਡੀ ਸਟੇਜ ਤੇ ਆ ਕੇ, ਆਹ ਸਟੇਜ ਤੇ ਆ ਕੇ, ਆਹ ਸਟੇਜ ਤੇ,
ਅਸੀਂ ਲੈ ਕੇ ਕਿੱਧਰ ਚੱਲੇ ਆ ਯਾਰ? ਅਸੀਂ ਕਿਉਂ ਲੈ ਕੇ ਚੱਲੇ ਇੱਥੋਂ?
ਫਿਰ ਤੁਸੀਂ ਮਗਰ ਕਿਉਂ ਪਿਆ ਬਾਈ ਜੀ?
ਆਹ ਸਟੇਜ ਤੇ ਆ ਕੇ, ਆਹ ਸਟੇਜ ਤੇ ਆ ਕੇ ਪੰਜਾਬ, ਆਹ ਸਾਡੀ ਸਟੇਜ ਤੇ ਆ ਕੇ ਹਮਲਾ ਕਰਕੇ, ਆਹ ਦੇਖੋ ਕੱਪੜੇ ਪਾੜ ਤੇ ਸਾਡੇ ਬੰਦਿਆਂ ਨੂੰ ਗ੍ਰਿਫਤਾਰ ਕਰ ਰਹੇ ਆ।
ਤੂੰ ਸਾਡੇ ਗੱਲ ਕਿਉਂ ਪੈਂਦਾ? ਕੀ ਧੱਕਾ ਕੀਤਾ ਤੇਰੇ ਨਾਲ? ਕੀ ਧੱਕਾ ਹੋਇਆ ਤੇਰੇ ਨਾਲ? ਤੂੰ ਸਾਡੇ ਗੱਲ ਪਿਆ ਸਰਦਾਰ ਸਾਹਿਬ, ਤੂੰ ਸਾਡੇ ਗੱਲ ਪਿਆ, ਤੂੰ ਸਾਡੇ ਗੱਲ ਪਿਆ, ਤੂੰ ਸਾਡੇ ਗੱਲ ਪਿਆ।
ਅਸੀਂ ਤੇਰੇ ਕੋਲੇ ਚੱਲ ਕੇ ਨਹੀਂ ਗਏ, ਤੂੰ ਸਾਡੀ ਸਟੇਜ ਤੇ ਆਇਆ, ਤੂੰ ਸਾਡੀ ਸਟੇਜ ਤੇ ਆਇਆ, ਤੂੰ ਸਾਡੀ ਸਟੇਜ ਤੇ ਕੀ ਕਰਨਾ?
ਅਸੀਂ ਸੜਕ ਤੇ ਖੜੇ ਆ ਉੱਥੇ, ਅਸੀਂ ਸੜਕ ਤੇ ਖੜੇ ਆ, ਅਸੀਂ ਸੜਕ ਤੇ ਖੜੇ ਆ
ਤੁਸੀਂ ਕਿੱਥੇ ਖੜੇ
ਤੁਸੀਂ ਪਈਆਂ ਤੁਹਾਡੇ ਯਾਰ।
ਸਰਦਾਰ ਸਾਹਿਬ।
ਹੋ?
ਮੈਂ